ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਇਹ ਸੀਸੀਟੀਵੀ ਤਸਵੀਰਾਂ ਬਿਆਨ ਕਰ ਦਿੰਦੇ। ਤਸਵੀਰਾਂ ਵੇਖੋ ਜ਼ਰਾ, ਦੋ ਸ਼ਖਸ ਨੇ ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਹਾਲਾਂਕਿ ਇਹ ਸੁੰਨੀ ਗਲੀ ਹੈ ਜਿੱਥੇ ਉਹ ਆਉਂਦੇ ਨੇ। ਬਾਹਰ ਇੱਕ ਵਿਅਕਤੀ ਜੋ ਕਿ ਕੰਮ ਵੀ ਕਰ ਰਿਹਾ, ਸ਼ਰੇ ਬਾਜ਼ਾਰ ਇਹ ਤੇ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਵੀ ਹੁੰਦੇ ਨੇ। ਤਾਂ ਜ਼ਾਹਿਰ ਜੀ ਗੱਲ ਹੈ ਕਿ ਜਦੋਂ ਫਾਇਰਿੰਗ ਹੋਵੇਗੀ ਤਾਂ ਆਸ-ਪਾਸ ਜੋ ਡਰ ਦਾ ਮਾਹੌਲ ਵੀ ਪੈਦਾ ਹੋਵੇਗਾ। ਐਕਸਕਲੂਸਿਵ ਤਸਵੀਰਾਂ ਤੁਹਾਨੂੰ Zee Punjab Haryana Himachal ਤੇ ਦਿਖਾ ਰਹੇ ਹਾਂ। ਸੀਸੀਟੀਵੀ ਤਸਵੀਰਾਂ ਪਿੰਡ ਤਖਤੂਲਪੁਰਾ ਦੀਆਂ ਇਹ ਤਸਵੀਰਾਂ ਨੇ। ਸਰਪੰਚ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਦੱਸ ਦਈਏ ਕਿ ਸਰਪੰਚ ਨੂੰ ਕੋਈ ਕਾਲ ਨਹੀਂ ਆਈ ਹੈ, ਕੋਈ ਧਮਕੀ ਭਰੀ ਕਾਲ ਨਹੀਂ, ਕੋਈ ਫਿਰੌਤੀ ਦੀ ਕਾਲ ਨਹੀਂ। ਬਾਵਜੂਦ ਅਜਿਹੀਆਂ ਜੋ ਵਾਰਦਾਤਾਂ ਵਾਪਰ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੀ ਸਵਾਲ ਜ਼ਾਹਿਰ ਜੀ ਗੱਲ ਹੈ ਕਿ ਖੜੇ ਹੋਣਗੇ ਕਿ ਆਖਿਰਕਾਰ ਇਹ ਲੋਕ ਕੌਣ ਨੇ ਜੋ ਆਏ ਦਿਨ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਜੋ ਇਹ ਫਾਇਰਿੰਗ ਦੀਆਂ ਆਵਾਜ਼ਾਂ ਵੀ ਸੁਣਾਈ ਦੇ ਰਹੀਆਂ ਨੇ। Zee Punjab Haryana Himachal ਤੇ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਰਪੰਚ ਦੇ ਘਰ ਦੇ ਬਾਹਰ ਜੋ ਫਾਇਰਿੰਗ ਦੀ ਵਾਰਦਾਤ ਵਾਪਰੀ ਹੈ, ਦੋ ਮੋਟਰਸਾਈਕਲ ਸਵਾਰ ਨੇ ਜੋ ਸ਼ਰੇ ਬਾਜ਼ਾਰ ਇੱਕ ਵਿਅਕਤੀ ਦੇ ਸਾਹਮਣੇ ਫਾਇਰਿੰਗ ਕਰਕੇ ਇੱਥੋਂ ਚੱਲਦੇ ਬਣਦੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਾਲੇ ਤੱਕ ਕੋਈ ਬਿਆਨ ਕਿਉਂ ਨਹੀਂ ਜਾਰੀ ਕੀਤਾ ਗਿਆ, ਵੱਡਾ ਤੇ ਅਹਿਮ ਸਵਾਲ ਖੜਾ ਹੁੰਦਾ, ਕਿਉਂਕਿ ਬੀਤੀ ਸ਼ਾਮ 6:45 ਵਜੇ ਦੇ ਕਰੀਬ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਨਾ ਹੀ ਤਾਂ ਸਰਪੰਚ ਨੂੰ ਕਿਸੇ ਤੇ ਕੋਈ ਸ਼ੱਕ ਹੈ, ਨਾ ਹੀ ਸਰਪੰਚ ਨੂੰ ਕੋਈ ਧਮਕੀ ਭਰੀ ਕਾਲ ਆਈ ਹੈ, ਪਰ ਇਹ ਲੋਕ ਕੌਣ ਨੇ ਜੋ ਕਿ ਸ਼ਰੇ ਬਾਜ਼ਾਰ ਆਉਂਦੇ ਨੇ ਤੇ ਫਾਇਰਿੰਗ ਕਰਕੇ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ? ਤਾਂ ਪੁਲਿਸ ਦੇ ਵੱਲੋਂ ਹਾਲੇ ਤੱਕ ਬਿਆਨ ਕਿਉਂ ਨਹੀਂ ਜਾਰੀ ਕੀਤਾ ਗਿਆ? ਪੁਲਿਸ ਹਾਲੇ ਤੱਕ ਕਿਸ ਤਰੀਕੇ ਦੀ ਕਾਰਵਾਈ ਕਰ ਰਹੀ ਹੈ, ਪੁਲਿਸ ਦੇ ਵੱਲੋਂ ਇਹ ਵੀ ਨਹੀਂ ਦੱਸਿਆ ਗਿਆ। ਤਾਂ ਵੱਡਾ ਸਵਾਲ ਪੁਲਿਸ ਪ੍ਰਸ਼ਾਸਨ ਤੇ ਵੀ ਖੜਾ ਹੁੰਦਾ ਹੈ। ਇੱਕ ਸ਼ਖਸ ਜੋ ਕਿ ਇਸ ਘਰ ਦੇ ਬਾਹਰ ਕੰਮ ਕਰਦਾ ਵੀ ਨਜ਼ਰ ਆ ਰਿਹਾ, ਸ਼ਰੇਆਮ ਉਸ ਦੇ ਸਾਹਮਣੇ ਇਹ ਦੋ ਸ਼ਖਸ ਜੋ ਕਿ ਫਾਇਰਿੰਗ ਕਰਕੇ ਇੱਥੋਂ ਚੱਲਦੇ ਬਣਦੇ ਨੇ। ਹਾਲਾਂਕਿ ਜੋ ਸਰਪੰਚ ਦਾ ਪਰਿਵਾਰ ਹੈ, ਉਸ ਦੇ ਵੱਲੋਂ ਇਸ ਬਾਬਤ ਦੱਸਿਆ ਗਿਆ ਕਿ ਉਹਨਾਂ ਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ। ਪਿੰਡ ਦੇ ਵਿੱਚ।